ਵੇਖ, ਹੁਣ ਲੇਟੀ ਮਿਲ ਗਈ ਆ ਤੇ ਲੇਟੀ ਨੂੰ ਤਾਂ ਐਂ ਪੈਂਦੇ ਟੁੱਟ ਕੇ। ਲੇਟੀ ਵੜੇਵੇਂ ਵਿੱਚ ਦੇਸੀ ਘਿਓ ਨਾਲੇ ਥੋੜ੍ਹਾ ਜਿਹਾ ਗੁੜ। ਅਜੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਹਨਾ, ਭਾਂਡਾ ਛੋਟਾ। ਦਿਖਾਓ ਓਏ, ਆਪਾਂ ਵਿਖਾਈਏ ਦਰਸ਼ਕਾਂ ਵੇ। ਲੇਟੀ ਆ, ਵੜੇਵੇਂ ਆ ਵਿੱਚ ਗੁੜ ਤੇ ਦੇਸੀ ਘਿਓ। ਇਹ ਪਾਈ ਤਾਂ ਸੁਲਤਾਨ ਵਾਸਤੇ ਰਹਿੰਦੀ ਦੀ ਆ, ਸੁਲਤਾਨ ਸਿਉਂ ਦੇ ਪਸੰਦ ਨਹੀਂ, ਪਤਾ ਨਹੀਂ ਕੀ ਗੱਲ, ਉਹਨੂੰ ਭੁੱਖ ਘੱਟ ਲੱਗਦੀ ਆ। ਅੱਜ ਭੁੱਖ ਵਾਲੀ ਦਵਾਈ ਦਿੰਨੇ ਸੁਲਤਾਨ ਨੂੰ। ਦੁੱਧ ਪੀ ਲਿਆ ਬਸ ਤੇ ਇਕੱਲਾ ਖੜਾ ਦੁੱਧ ਪੀ ਕੇ। ਹਾਂ, ਥੋੜ੍ਹੀ ਜਿਹੀ ਖਵਾਈ ਮੈਂ, ਮੂੰਹ ਮਾ ਲਬੇੜ ਲਿਆ ਬਸ, ਮਾੜੀ ਜਿਹੀ ਖਾ ਕੇ ਤੇ ਬਸ। ਇਹ ਨਹੀਂ ਕਰਦਾ ਯਾਰ, ਇਹਨਾਂ ਪਤਾ ਨਹੀਂ ਕੀ ਗੱਲ ਆ, ਭੁੱਖ ਘੱਟ ਲੱਗਦੀ ਇਹਨੂੰ। ਭੁੱਖ ਦੀ ਦਵਾਈ ਦਿੰਨੇ ਸੁਲਤਾਨ।
ਪਾਪਾ ਜੀ, ਨੀਰੇ ਨੂੰ ਬੱਠਲ 'ਚ ਪਾ ਕੇ, ਇਹਨੂੰ ਫਿਰ ਥੋੜ੍ਹੀ ਜਿਹੀ ਲੇਟੀ ਨੂੰ ਅੱਡ ਬੱਠਲ 'ਚ ਪਾ ਕੇ ਆਰਾਮ ਨਾਲ ਖਾ ਲੈਣਾ। ਕਰ ਲਈਏ ਤਾਂ।